ਜ਼ੀ ਮੀਡੀਆ ਦੇ ਉੱਪਰ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਬਿਆਨ ਦਿੱਤੇ ਨੇ। ਦੱਸ ਦਈਏ ਕਿ ਸਾਕੇ ਨੀਲੇ ਤਾਰੇ ਦਾ ਜਦੋਂ ਜ਼ਿਕਰ ਕੀਤਾ ਗਿਆ, ਉਸ ਮੌਕੇ ਤੇ ਉਹਨਾਂ ਨੇ ਵੱਡੀਆਂ ਸਟੇਟਮੈਂਟਾਂ ਸਾਂਝੇ ਕੀਤੀਆਂ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਵੀ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਰਾਜੋਆਣਾ ਨੂੰ ਅੱਤਵਾਦੀ ਹੁਣ ਨਹੀਂ ਕਹਿਣਗੇ ਰਵਨੀਤ ਬਿੱਟੂ। ਰਵਨੀਤ ਬਿੱਟੂ ਨੇ ਮੈਨੂੰ ਭਰੋਸਾ ਦਵਾਇਆ। ਬੰਦੀ ਸਿੰਘਾਂ ਤੇ ਪੁੱਛੇ ਸਵਾਲ ਦਾ ਸਿਮਰਨਜੀਤ ਸਿੰਘ ਮਾਨ ਵੱਲੋਂ ਜਵਾਬ ਦਿੱਤਾ ਗਿਆ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਾਕਾ ਨੀਲਾ ਤਾਰਾ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਖੁਲਾਸਾ। ਮਰਹੂਮ CM ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਪੱਤਰ ਲਿਖੇ, ਚਿੱਠੀਆਂ ਲਿਖੀਆਂ, ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਚਿੱਠੀਆਂ ਲਿਖੀਆਂ। ਉਸ ਵੇਲੇ ਦੀ ਰਵਾਇਤੀ ਲੀਡਰਸ਼ਿਪ ਦੀ ਮਜਬੂਰੀ ਬਣ ਗਈ ਸੀ। ਸਿਮਰਨਜੀਤ ਸਿੰਘ ਮਾਨ ਦੀ ਇਹ ਵੱਡੀ ਸਟੇਟਮੈਂਟ। ਸੋ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਹੈ ਜ਼ੀ ਮੀਡੀਆ ਦੇ ਉੱਪਰ। ਸਾਕੇ ਨੀਲੇ ਤਾਰੇ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਖੁਲਾਸਾ ਕੀਤਾ। ਮਰਹੂਮ CM ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਚਿੱਠੀਆਂ ਲਿਖੀਆਂ, ਪੱਤਰ ਲਿਖੇ ਸ਼੍ਰੀ ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ। ਉਸ ਵੇਲੇ ਦੀਆਂ ਰਵਾਇਤੀ ਲੀਡਰਸ਼ਿਪ ਦੀ ਇਹ ਮਜਬੂਰੀ ਬਣ ਗਈ ਸੀ। ਸਿਮਰਨਜੀਤ ਸਿੰਘ ਮਾਨ ਦੀ ਇਹ ਵੱਡੀ ਸਟੇਟਮੈਂਟ ਇਸ ਮੌਕੇ ਦੀ। ਸਭ ਤੋਂ ਪਹਿਲਾਂ Zee Punjab Haryana Himachal ਦੇ ਉੱਪਰ ਉਹਨਾਂ ਨੇ ਅਹਿਮ ਗੱਲਬਾਤ ਕੀਤੀ ਹੈ। ਸਾਕੇ ਨੀਲੇ ਤਾਰੇ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦਾ ਇਹ ਵੱਡਾ ਖੁਲਾਸਾ। ਮਰਹੂਮ CM ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਪੱਤਰ ਲਿਖੇ, ਚਿੱਠੀਆਂ ਲਿਖੀਆਂ, ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਪੱਤਰ ਲਿਖੇ ਗਏ। ਉਸ ਵੇਲੇ ਦੀ ਰਵਾਇਤੀ ਲੀਡਰਸ਼ਿਪ ਦੇ ਇਹ ਮਜਬੂਰੀ ਬਣ ਗਈ ਸੀ, ਇਹ ਵੀ ਕਿਹਾ ਉਹਨਾਂ ਨੇ।
ਅੱਛਾ ਮਾਨ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਆਈਪੀਐਸ ਸੀ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਬੜੀ ਐਕਟਿਵ ਸੀ, ਹੋਰ ਪੰਥਕ ਮੋਰਚੇ ਸੀ, ਕੀ ਸੈਂਟਰ ਤੇ ਦਬਾਅ ਨਹੀਂ ਸੀ ਪਾਇਆ ਜਾ ਸਕਦਾ ਕਿ ਇਸ ਤਰੀਕੇ ਨਾਲ ਆਪਰੇਸ਼ਨ ਬਲੂ ਸਟਾਰ ਨਾ ਕਰੋ, ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ?
ਨਹੀਂ, ਇਹਦੇ ਤੋਂ ਉਲਟ ਇਹ ਤਾਂ ਕਹਿੰਦੇ ਸੀਗੇ ਕਿ ਤੁਸੀਂ ਫੌਜ ਭੇਜ ਦਿਓ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਫੌਜ ਨੂੰ ਦੇਖ ਕੇ ਹੱਥ ਖੜੇ ਕਰਕੇ ਉਹਦੀ ਬਾਹਰ ਆ ਜਾਣਾ।
ਕੌਣ ਕਹਿੰਦਾ ਸੀ ਫੌਜ ਭੇਜ ਦਿਓ?
ਬਾਦਲ ਸਾਹਿਬ, ਰਵਿੰਦਰ ਸਿੰਘ, ਹੋਰ ਜਿਹੜੇ ਵੀ ਸੀਨੀਅਰ, ਬਲਵੰਤ ਸਿੰਘ ਰਾਮੂਵਾਲੀਆ, ਇਹ ਸਾਰੇ ਵਿੱਚ ਸੀਗੇ, ਪ੍ਰੇਮ ਸਿੰਘ ਚੰਦੂਮਾਜਰਾ, ਸਾਰੇ ਇਹ ਜਿਹੜੇ ਇਹ ਲੀਡਰ ਉਸ ਵੇਲੇ ਦੇ ਸੀਗੇ, ਇਹ ਸਾਰੇ ਸੀਗੇ ਕਿ ਇਹ ਫੌਜ ਭੇਜ ਦਿਓ ਤੇ ਸੰਤ ਜਰਨੈਲ ਸਿੰਘ ਤਾਂ ਹੱਥ ਖੜੇ ਕਰਕੇ ਬਾਹਰ ਆ ਜਾਊਗਾ।
ਜੀ,
ਸੋ ਤੁਸੀਂ ਸੁਣਿਆ ਹੈ ਕਿ ਵੱਡਾ ਬਿਆਨ, ਵੱਡੀ ਸਟੇਟਮੈਂਟ, ਸਾਕੇ ਨੀਲੇ ਤਾਰੇ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਖੁਲਾਸਾ ਕੀਤਾ ਹੈ। ਵਿਸ਼ੇਸ਼ ਤੌਰ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਸ ਮੌਕੇ ਤੇ ਕੇਂਦਰ ਨੂੰ ਪੱਤਰ ਲਿਖੇ ਕੇ ਚਿੱਠੀਆਂ ਲਿਖੀਆਂ ਗਈਆਂ। ਮਰਹੂਮ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਪੱਤਰ ਲਿਖੇ, ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਚਿੱਠੀਆਂ ਲਿਖੀਆਂ ਗਈਆਂ। ਉਸ ਵੇਲੇ ਦੀ ਰਵਾਇਤੀ ਲੀਡਰਸ਼ਿਪ ਦੀ ਇਹ ਮਜਬੂਰੀ ਬਣ ਗਈ ਸੀ। ਸਿਮਰਨਜੀਤ ਸਿੰਘ ਮਾਨ ਦੀ ਇਹ ਵੱਡੀ ਸਟੇਟਮੈਂਟ ਜ਼ੀ ਮੀਡੀਆ ਦੇ ਉੱਪਰ ਐਕਸਕਲੂਸਿਵ ਗੱਲਬਾਤ ਕੀਤੀ ਗਈ ਹੈ Zee Punjab Haryana Himachal ਦੇ ਉੱਪਰ ਸਾਕੇ ਨੀਲੇ ਤਾਰੇ ਬਾਬਤ। ਸੋ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਖੁਲਾਸੇ ਕੀਤੇ। ਮਰਹੂਮ CM ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਸਰਕਾਰ ਨੂੰ ਉਸ ਮੌਕੇ ਤੇ ਚਿੱਠੀਆਂ ਲਿਖੀਆਂ, ਜਿਸ ਦੇ ਵਿੱਚ ਕਾਫੀ ਕੁਝ ਜ਼ਿਕਰ ਕੀਤਾ ਗਿਆ। ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ ਚਿੱਠੀਆਂ ਲਿਖੀਆਂ ਗਈਆਂ। ਉਸ ਵੇਲੇ ਦੀ ਰਵਾਇਤੀ ਲੀਡਰਸ਼ਿਪ ਦੀ ਇਹ ਮਜਬੂਰੀ ਬਣ ਗਈ ਸੀ, ਅਜਿਹਾ ਕਰਨਾ ਮਜਬੂਰੀ ਬਣ ਗਈ ਸੀ, ਇਹ ਸਿਮਰਨਜੀਤ ਸਿੰਘ ਮਾਨ ਕਹਿੰਦੇ ਆ। ਸੋ ਜ਼ੀ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਦੇ ਦੌਰਾਨ, ਐਕਸਕਲੂਸਿਵ ਗੱਲਬਾਤ ਦੇ ਦੌਰਾਨ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਬਿਆਨ ਦਿੱਤਾ।